ਵਿੱਦਿਆ ਵੱਲ ਨੂੰ ਚੱਲ ਗਏ ਆਪਾਂ, ਵਿਧਾਇਕਾਂ ਦੀ ਵਿੱਦਿਆ ਵੱਲ ਨੂੰ।
ਜੀ ਜੀ ਜੀ।
ਤੇ ਕਹਿੰਦੇ 75 ਸਾਲ ਹੋ ਗਏ ਵਿਧਾਇਕਾਂ ਦੀ ਵਿੱਦਿਆ ਦਾ ਕੁਛ ਅਤਾ ਪਤਾ ਹੀ ਨਹੀਂ ਲੱਗ ਰਿਹਾ। ਹੁਣ ਹਾਈ ਕੋਰਟ ਵੀ ਇਸ ਚੀਜ਼ ਤੇ ਫਿਕਰਮੰਦ ਹੈ, ਵਿਚਾਰ ਕਰ ਰਹੀ ਹੈ।
ਦੇਖੋ, ਜਸਟਿਸ ਸੰਧੂ ਨੇ ਮਾਮਲਾ ਸੁਣਿਆ, ਕੋਈ Haryana ਏ ਦਾ ਸੀਗਾ ਬੰਦਾ, ਉਹਦਾ ਡਿਗਰੀਆਂ ਦਾ ਰੌਲਾ ਪੈ ਗਿਆ।
ਜੀ।
ਜਦੋਂ ਡਿਗਰੀਆਂ ਦਾ ਰੌਲਾ ਪੈ ਗਿਆ ਜਨਾਬ, ਤੇ ਉਸ ਤੋਂ ਬਾਅਦ ਮਾਮਲਾ ਹਾਈ ਕੋਰਟ ਆਇਆ। ਉਹ ਜਿਹੜੀਆਂ ਡਿਗਰੀਆਂ ਨੇ ਜਿੱਥੋਂ ਉਹ UGC ਤੋਂ ਕਹਿ ਲਓ ਕਿ ਜੋ ਮਾਨਤਾ ਹੁੰਦੀ ਹੈ, ਹੈ ਹੀ ਨਹੀਂ ਹੈ।
ਪ੍ਰਵਾਨਿਤ ਜੀ।
ਤੇ ਉਹ ਜਨਾਬ ਕਹਿੰਦੇ ਜੀ ਕਿ ਦੇਖੋ ਬਾਈ, ਗੱਲ ਇਹ ਆ ਕਿ ਮੈਨੂੰ ਤੇ ਜਾਣਕਾਰੀ ਨਹੀਂ ਇਹਦੀ, ਮੈਂ ਕੀ ਕਰਾਂ। ਮਤਲਬ ਕਿ ਵਿੱਦਿਅਕ ਜੋ ਉਹਦੀ ਯੋਗਤਾ ਸੀਗੀ ਬਾਈ, ਉਹ ਵਿੱਦਿਅਕ ਯੋਗਤਾ ਉਸਨੇ ਗਲਤ ਦਰਸਾਈ ਸੀਗੀ, ਯਾਨੀ ਗਲਤ ਜਾਣਕਾਰੀ ਦਿੱਤੀ।
ਜੀ।
ਕਿਸੇ ਨੇ ਚੈਲੰਜ ਕੀਤਾ, ਹਾਈ ਕੋਰਟ ਨੇ ਆਖਿਆ ਅਸੀਂ ਕੁਝ ਕਰ ਹੀ ਨਹੀਂ ਸਕਦੇ, ਪਟੀਸ਼ਨ ਖਾਰਜ ਕਰ ਦਿੰਦੇ, ਕਿਉਂਕਿ ਜਦੋਂ ਯੋਗਤਾ ਪੈਮਾਨਾ ਹੀ ਹੈ ਨਹੀਂਗੀ ਕਿਸੇ ਉਮੀਦਵਾਰ ਦੀ, ਤੇ ਫਿਰ ਅਸੀਂ ਕੀ ਕਰੀਏ?
ਹੂੰ ਹੂੰ ਪੈਮਾਨਾ ਹੀ ਹੈ ਨਹੀਂ, ਬਿਲਕੁਲ।
ਤਾਂ ਉੱਥੇ ਜਿਹੜੇ Justice Mahabir Singh ji Sandhu ਨੇ, ਉਹਨਾਂ ਨੇ ਜਿਹੜੇ Dr Rajendra Prasad ਸੀਗੇ ਸੰਵਿਧਾਨ ਸਭਾ ਦੇ ਵਿੱਚ, ਉਹਨਾਂ ਦੇ ਮਤਲਬ ਕਿ ਵਿਚਾਰਾਂ ਨੂੰ ਕੋਟ ਕੀਤਾ ਕਿ ਉੱਥੇ ਉਸ ਵੇਲੇ ਚਰਚਾ ਹੋਈ ਕਿ ਬਈ ਜੋ ਨੁਮਾਇੰਦੇ ਨੇ, MLA ਨੇ, MPs ਨੇ, ਕਿ ਭਾਈ ਇਹਨਾਂ ਦੀ ਕੋਈ ਯੋਗਤਾ ਨਿਰਧਾਰਤ ਕਰੀਏ।
ਜੀ। ਜੀ। ਜੀ।
ਉਹ ਕਹਿੰਦੇ ਕਿ ਉਦੋਂ ਤੋਂ ਲੈ ਕੇ ਸੰਵਿਧਾਨ ਸਭਾ 'ਚ ਚਰਚਾ ਹੋਈ, ਅੱਜ ਅਸੀਂ ਲਗਭਗ ਕਹਿ ਲਓ ਕਿ 80 ਸਾਲ ਅਗਾਂਹ ਆ ਗਏ ਹਾਂ, ਸਾਡੇ ਤੋਂ ਇਹ ਪੈਮਾਨਾ ਹੀ ਤੈਅ ਨਹੀਂ ਹੋਇਆ।
ਜੀ।
ਇਹ ਜਾਂ ਤਾਂ ਸ਼ੁੱਧ ਰਾਜਨੀਤੀ ਹੈ ਤੇ ਜਾਂ ਕਹਿ ਲਓ ਕਿ ਕਿਤੇ ਨਾ ਕਿਤੇ ਸਾਡੇ ਵਾਸਤੇ ਇਹ ਪ੍ਰਬੰਧ ਹੈ ਜਿਹੜਾ ਉਹ ਚੰਗਾ ਨਹੀਂ ਹੈ।
ਜੀ।
ਤਾਂ ਬਿਲਕੁਲ ਇਹ ਗੱਲ ਜਿਹੜੀ ਆ ਵੱਡੀ ਕਹੀ ਗਈ ਆ। ਤੇ ਜਨਾਬ ਹੁਣ ਰੌਲਾ ਇਹ ਪੈਂਦਾ ਕਿ ਕਈ ਵਾਰ ਸਰਪੰਚੀ ਦੇ ਇਲੈਕਸ਼ਨ ਵਾਸਤੇ ਯੋਗਤਾ ਨਿਰਧਾਰਤ ਹੋ ਜਾਂਦੀ ਹੈ, ਪਰ MLA ਭਾਵੇਂ ਅਨਪੜ੍ਹ ਹੋਵੇ, ਕੋਈ ਚੱਕਰ ਨਹੀਂ ਹੈ। ਆ ਕਈ ਤੇ ਮੰਤਰੀ ਜਿਹੜੇ ਆ ਪਿੱਛੇ ਜੇ ਉਹ ਮੈਂ ਵੇਖਿਆ ਇਹਨਾਂ ਦਾ ਚੱਕ ਕੇ, ਕੋਈ 10 ਹੈ, ਕੋਈ 12।
ਉਹੀ ਸੋਚ ਰਹੇ ਸੀ। ਜੀ।
ਹੁਣ ਜੇ ਵਿੱਦਿਅਕ ਯੋਗਤਾ ਦੇ ਹਿਸਾਬ ਨਾਲ ਲਈਏ, ਉਹ ਕਹਿੰਦੇ ਕਿ ਨਹੀਂ ਨਹੀਂ, ਵਿੱਦਿਅਕ ਯੋਗਤਾ ਛੱਡੋ ਯਾਰ, ਤੁਸੀਂ ਸਾਡੀ ਕਾਬਲੀਅਤ ਸਿਆਸੀ ਤੌਰ ਤੇ ਦੇਖੋ ਨਾ।
ਆਹੋ, ਸਾਡੇ ਤਜਰਬੇ ਦੇਖੋ ਤੁਸੀਂ, ਹੈਂ, ਸਾਡੇ ਬੋਲਣ ਦੇ ਸਟਾਈਲ ਦੇਖੋ।
ਹਾਂਜੀ, ਤਾਂ ਗੱਲ ਇਹ ਆ ਕਿ ਬਈ ਹੁਣ ਇਹਦੇ 'ਚ ਆਪਾਂ ਕੁਝ ਵੀ ਨਹੀਂ ਕਰ ਸਕਦੇ। ਇਹ ਤੇ ਕਾਨੂੰਨ ਜਿਹੜਾ ਕੋਈ ਬਣੇ ਕਿ ਬਈ ਘੱਟੋ ਘੱਟ ਮੇਰੇ ਖਿਆਲ ਦੇ ਨਾਲ, ਮੇਰਾ ਮੰਨਣਾ ਹੈ ਕਿ ਜੇ ਕੋਈ MLA ਤਾਂ ਗ੍ਰੈਜੂਏਟ ਹੋਣਾ ਚਾਹੀਦਾ ਘੱਟੋ ਘੱਟ, ਮੇਰਾ ਇਹ ਮੰਨਣਾ ਵਿਅਕਤੀਗਤ।
ਜੀ। ਬਿਲਕੁਲ।
ਹਾਲਾਂਕਿ ਅਸੀਂ ਵੀ ਕੋਈ ਬਹੁਤੇ ਪੜ੍ਹੇ ਨਹੀਂ, ਇਸ ਗੱਲ ਦਾ ਸਾਨੂੰ ਅਫਸੋਸ ਹੈ ਕਿ ਅਸੀਂ ਬਹੁਤੇ ਪੜ੍ਹੇ ਨਹੀਂ ਹਾਂ, ਪਰ ਗਾਂਹ ਜਿਹੋ ਜਿਹਾ ਦੌਰ ਹੈ, ਜਿਹੋ ਜਿਹੇ ਸੰਕਟ ਨੇ, ਉਹਦੇ ਮੱਦੇਨਜ਼ਰ ਕਿ ਇੱਕ ਤੇ ਉਹ ਬੰਦਾ ਜਿਹੜਾ ਹੈ, ਜਿਵੇਂ ਆਪਾਂ ਕਹਿ ਲਈਏ ਕਿ ਇੱਕ ਲੀਡਰ ਜਿਹੜਾ ਉਹ ਜਰਨਲਿਸਟ ਹੋਵੇ।
ਜੀ।
ਜਰਨਲਿਸਟ ਤੋਂ ਭਾਵ ਕਿ ਜਿਵੇਂ ਆਪਾਂ ਕਹਿੰਦੇ ਨਾ ਕਿ ਜੀ ਜਿਹੜੇ IAS ਹੁੰਦੇ ਉਹ ਜਰਨਲਿਸਟ ਹੁੰਦੇ ਆ, ਸਾਰੇ ਪਾਸੇ ਦੀ ਜਾਣਕਾਰੀ ਹੁੰਦੀ ਹੈ, ਠੀਕ ਹੈ ਜੀ, ਹੌਲੀ ਹੌਲੀ ਉਹ ਸਪੈਸ਼ਲਿਸਟ ਬਣ ਜਾਂਦੇ ਆ।
ਜੀ। ਸਾਰੇ ਪਾਸੇ ਦੀ ਜਾਣਕਾਰੀ, ਬਿਲਕੁਲ। ਜੀ।
ਤਾਂ ਮੇਰਾ ਮੰਨਣਾ ਇਹ ਆ ਕਿ ਜਿਹੜਾ ਵੀ ਬੰਦਾ ਅੱਜ ਦੇ ਦੌਰ ਦੇ ਵਿੱਚ ਪੰਜਾਬ ਵਰਗੇ ਖਿੱਤੇ ਦੀ ਨੁਮਾਇੰਦਗੀ ਕਰੇ ਬਈ ਉਹ ਜਰਨਲਿਸਟ ਹੋਵੇ, ਸਾਰੇ ਪਾਸੇ ਦੀ ਜਾਣਕਾਰੀ ਹੋਵੇ ਤੇ ਉਹ ਬੰਦਾ ਫਿਰ ਜਲਦੀ ਸਪੈਸ਼ਲਿਸਟ ਬਣ ਕੇ ਫਿਰ ਸਰਜਰੀ ਕਰੇ।
ਬਿਲਕੁਲ ਬਿਲਕੁਲ।
ਇਹ ਮੇਰਾ ਵਿਅਕਤੀਗਤ ਕਹਿ ਲਓ ਕਿ ਇੱਕ ਨਜ਼ਰੀਆ ਹੈ, ਹੋ ਸਕਦਾ ਕੋਈ ਸਹਿਮਤ ਹੋਵੇ, ਕੋਈ ਅਸਹਿਮਤ ਹੋਵੇ।
ਸਮੇਂ ਦੀ ਲੋੜ ਵੀ ਹੈ ਮਿੰਟੂ, ਸਮੇਂ ਦੀ ਵੀ ਲੋੜ ਹੈ ਜੀ।
ਸਮੇਂ ਦੀ ਲੋੜ ਹੈ ਯਾਰ, ਸਮੇਂ ਦੀ ਲੋੜ ਹੈ ਸਰ।
ਬਿਲਕੁਲ।